ਸਰ, ਕੀ ਨਾਮ ਤੁਹਾਡਾ ਜੀ?
ਮੇਰਾ ਸੰਤ੍ਰਿਪਤ ਚਾਵਲਾ ਜੀ।
ਇਹ ਕੀ ਪੂਰਾ ਮਾਮਲਾ ਕੀ ਹੈ ਜਿਹੜਾ ਚੋਰੀ ਦਾ, ਕਿਸ ਤਰ੍ਹਾਂ ਹੈ?
ਸਰ, ਮੇਰੀ ਦੁਕਾਨ ਅਗਰਸੈਨ ਚੌਂਕ 'ਚ ਹੈਗੀ ਹੈ, ਸ਼੍ਰੀ ਰਾਮ ਜਨਰਲ ਸਟੋਰ, ਨਾਲ ਮੇਰੇ ਬ੍ਰਦਰ ਦੀ ਹੈ ਗਰੋਵਰ ਮੈਡੀਕਲਸ। ਦੋਵੇਂ ਰਾਤੀ ਸ਼ਟਰ ਟੁੱਟੇ ਨੇ ਜੀ ਤੇ ਘੱਟੋ ਘੱਟ ਨਹੀਂ ਤੇ ਕੋਈ ਕੈਸ਼ ਮਾੜਾ ਮੋਟਾ ਪਿਆ ਸੀ, ਕੋਈ ਪੇਟੀਆਂ ਲੈ ਗਏ, ਕੋਈ ਚਾਹ ਪੱਤੀ ਥੈਲੇ ਲੈ ਗਏ। ਚਾਲੀ ਚਾਲੀ ਪੰਜਾਹ ਹਜ਼ਾਰ ਦਾ ਨੁਕਸਾਨ ਦੋਨਾਂ ਦਾ ਹੋ ਗਿਆ। ਮਤਲਬ ਨੌ ਵਜੇ ਸਾਨੂੰ ਮੇਰੇ ਗੁਆਂਢੀ ਹੈਗਾ ਰਾ- ਰਾਜ, ਉਹਨੇ ਦੱਸਿਆ ਘਰੇ ਆ ਕੇ ਵੀ ਤੁਹਾਡੇ ਸ਼ਟਰ ਟੁੱਟੇ ਪਏ ਨੇ। ਅਸੀਂ ਆ ਕੇ ਦੇਖਿਆ ਤੇ ਸਾਰਾ ਸਮਾਨ ਖਿਲਰਿਆ ਪਿਆ ਸੀਗਾ, ਕੈਸ਼ ਕੁਸ਼ ਲੈ ਗਏ ਆ, ਉਹ ਸਾਰਾ ਉਹ ਵੀ ਖਿਲਰਿਆ ਪਿਆ ਉੱਧਰ, ਪਾਏ ਕੋਈ ਸਭ ਖਿਲਰੇ ਪਏ, ਸਾਰੇ ਦਰਾਜ ਖੁੱਲ੍ਹੇ ਪਏ ਸੀ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਪੱਚੀ ਤੀਹ ਹਜ਼ਾਰ, ਚਾਲੀ ਹਜ਼ਾਰ ਦਾ ਹੋ ਗਿਆ ਜੀ। ਹਾਲੇ ਤਾਂ ਹੌਲੀ ਹੌਲੀ ਪਤਾ ਲੱਗੇਗਾ ਕੀ ਕੀ ਹੈ। ਮੋਟੀਆਂ ਆਈਟਮਾਂ ਜਿਹੜੀਆਂ ਨਿਕਲੀਆਂ ਉਹ ਤਾਂ ਨਿਗਾਹ ਚ ਆਉਂਦੀਆਂ ਪਈਆਂ ਨੇ।
ਕੋਈ ਪੁਲਿਸ ਕੰਪਲੇਂਟ ਕੀਤੀ ਹੈ ਤੁਸੀਂ?
ਨਹੀਂ, ਕਰਨੀ ਹਾਲੇ ਜੀ, ਚੱਲੇ ਆ ਬਸ, ਉਹ ਇਕੱਠੇ ਹੁੰਦੇ ਮਾਰਕੀਟ ਵਾਲੇ, ਫਿਰ ਜਾਂਦੇ ਆ। ਦੁਕਾਨਾਂ ਖੁੱਲ੍ਹਦੀਆਂ ਪਈਆਂ, ਜਾ ਕੇ ਕਰਦੇ ਹਾਂ।
ਸਰ, ਕੀ ਨਾਮ ਤੁਹਾਡਾ ਜੀ?
ਮੇਰਾ ਰਕੇਸ਼ ਗਰੋਵਰ।
ਕੀ ਮਾਮਲਾ ਕੀ ਹੈ ਪੂਰਾ ਜਿਹੜਾ ਇੱਥੇ ਇਕੱਠੇ ਹੋਏ ਤੁਸੀਂ?
ਗਰੋਵਰ ਮੈਡੀਕਲਸ ਕੈਮਿਸਟ ਸ਼ੋਪ ਹੈ ਮੇਰੀ ਤੇ ਨਾਲ ਕਰਿਆਨੇ ਦੀ ਦੁਕਾਨ ਹੈ। ਸਾਡੀ ਦੋਵੇਂ ਦੁਕਾਨਾਂ ਦੇ ਸ਼ਟਰ ਪੱਟੇ ਗਏ ਹੈ। ਨੌ ਵਜੇ ਮੈਨੂੰ ਫੋਨ ਆਇਆ ਵੀ ਮੁੰਡਾ ਆਇਆ ਦੁਕਾਨ ਤੇ, ਕਹਿੰਦਾ ਸ਼ਟਰ ਪੱਟੇ ਪਏ ਭਾਈ ਆਪਣੇ। ਤੇ ਬੜੀ ਮਾੜੀ ਗੱਲ ਹੈ ਪ੍ਰਸ਼ਾਸਨ ਦੀ, ਪੁਲਿਸ ਦੀ, ਮਤਲਬ ਮਾੜੀ ਸਰਕਾਰ। ਮੈਂ ਇਸ ਤੋਂ ਮਾੜੀ ਸਰਕਾਰ, ਇਸ ਤੋਂ ਮਾੜਾ ਪ੍ਰਸ਼ਾਸਨ ਮੈਨੂੰ ਛਪੰਜਾ ਸਾਲ ਦੀ ਉਮਰ ਹੋ ਗਈ ਹੈ ਨਹੀਂ ਵੇਖਿਆ। ਇੰਨਾ ਬੁਰਾ ਹਾਲ, ਮੇਰੇ ਪਿੱਛੇ ਲੈਬ ਦੇ ਉੱਪਰ ਚੋਰੀ ਕਰਕੇ ਗਏ, ਕੋਈ ਮੌਕਾ ਨਹੀਂ ਵੇਖਣ ਆਇਆ। ਐਡਾ ਇਹਨਾਂ ਦਾ ਇੰਨਾ ਇੰਨੀ ਨੈਗਲੀਜੈਂਸੀ, ਕੋਈ ਮੌਕਾ ਨਹੀਂ ਵੇਖਣ ਆਇਆ। ਆਨਲਾਈਨ ਕੰਪਲੇਂਟ ਲਾਈ, ਵੈਸੇ ਕੰਪਲੇਂਟ ਲਾ ਕੇ ਆਏ ਆ, ਫਿਰ ਫੋਨ ਕੀਤਾ ਵੀ ਆ ਜਾਓ, ਮੌਕਾ ਹੀ ਨਹੀਂ ਵੇਖਣ ਆਇਆ। ਇਹਨਾਂ ਨੇ ਕੀ ਕਰਨਾ? ਚੋਰੀਆਂ ਹੀ ਹੋਣੀਆਂ। ਅਸੀਂ ਪਰੇਸ਼ਾਨ ਇੰਨੇ, ਅਸੀਂ ਘਰੇ ਵੀ ਨਾ ਜਾਈਏ ਰਾਤੀ। ਕਮਾਲ ਹੋ ਗਈ, ਮਤਲਬ ਅਸੀਂ ਕੋਈ ਸੌਣ ਵੀ ਨਾ ਜਾਈਏ। ਬਿਜ਼ਨਸਮੈਨ ਨੂੰ ਤਾਂ ਤੁਸੀਂ ਬਸ ਲਾ ਦਿਓ ਥੱਲੇ, ਲੋੜ ਹੀ ਨਹੀਂ। ਮਤਲਬ ਜੋ ਚੋਰੀ, ਫੋਨ ਚੁੱਕੀ ਜਾਂਦੇ ਆ, ਹੱਥੋਂ ਖੋਹੀ ਜਾਂਦੇ ਆ, ਕੋਈ ਲਾਅ ਐਂਡ ਆਰਡਰ ਹੀ ਨਹੀਂ ਹੈਗਾ। ਵੈਰੀ ਬੈਡ, ਬਹੁਤ ਮਾੜੀ ਗੱਲ ਹੈ, ਸ਼ਰਮ ਦੀ ਗੱਲ ਹੈ ਜੇ ਤੁਸੀਂ ਸੁਣਦੇ ਪਏ ਤੁਹਾਡੇ ਵਾਸਤੇ।
ਸਰ, ਕਿੰਨਾ ਕੁ ਨੁਕਸਾਨ ਹੋਇਆ ਦੁਕਾਨ ਦੇ ਉੱਪਰ, ਮੈਡੀਕਲ ਦੀ ਦੁਕਾਨ ਤੇ?
ਭਾਜੀ, ਸ਼ਟਰ ਹੀ ਨਹੀਂ ਖੁੱਲਦਾ ਪਿਆ।
ਭਾਈ ਸਾਹਿਬ, ਨੁਕਸਾਨ ਦੀ ਗੱਲ ਨਹੀਂ ਹੁੰਦੀ, ਨੁਕਸਾਨ ਸਾਡਾ ਹੋਏ ਨਾ ਹੋਵੇ, ਪਰ ਗੱਲ ਇਹ ਹੈ ਕਿ ਵੀ ਇਹ ਜਿਹੜਾ ਅਹਿਸਾਸ ਹੈ ਚੋਰੀ ਦਾ, ਇਹੀ ਬਹੁਤ ਵੱਡੀ ਗੱਲ ਹੁੰਦੀ ਹੈ। ਇਹਨਾਂ ਨੂੰ ਪੈਟੀ ਕ੍ਰਾਈਮ ਕਹਿ ਕੇ ਜਿਹੜਾ ਇਹਦੇ ਉੱਤੇ ਕਾਰਵਾਈ ਨਾ ਕਰਨਾ ਜਾਂ ਇਹਦੇ ਤੇ ਤਵੱਜੋ ਨਾ ਦੇਣਾ, ਸਾਨੂੰ ਮੈਂ ਵਿਕਾਸ ਕਲੋਨੀ ਤੋਂ ਇੱਥੇ ਪਹੁੰਚ ਗਿਆ, ਮੈਨੂੰ ਪਤਾ ਲੱਗ ਗਿਆ ਕਿ ਪੁਲਿਸ ਨੂੰ ਇੱਥੇ ਨਹੀਂ ਪਤਾ ਲੱਗਾ ਕਿ ਇੱਥੇ ਚੋਰੀ ਹੋ ਗਈ ਹੈ। ਕੀ ਹਾਲਤ ਇਹ ਚੱਲਦੀ ਸੜਕ ਹੈ, ਸਾਨੂੰ ਪਤਾ ਲੱਗ ਗਿਆ, ਸੋਸ਼ਲ ਮੀਡੀਆ ਤੇ ਘੁੰਮ ਰਿਹਾ ਤੇ ਪੁਲਿਸ ਨੂੰ ਨਹੀਂ ਪਤਾ। ਗੱਲ ਪੈਸਿਆਂ ਨਾਲ ਮਤਲਬ ਨਹੀਂ ਹੈ, ਇਹ ਪੈਸਿਆਂ ਦਾ ਮਸਲਾ ਗੱਲ ਨਹੀਂ, ਗੱਲ ਇਹ ਹੈ ਕਿ ਵੀ ਸ਼ਟਰ ਟੁੱਟ ਰਹੇ, ਇਹ ਕਿੱਡਾ ਵੱਡਾ ਥ੍ਰੈਟ ਹੈ ਕਿ ਤੁਹਾਡੀ ਦੁਕਾਨ ਦੇ ਉੱਤੇ ਕਿਸੇ ਦੀ ਨਜ਼ਰ ਪੈ ਗਈ ਹੈ ਤੇ ਉਹਨੇ ਸ਼ਰੇਆਮ ਸ਼ਟਰ ਤੋੜ ਦਿੱਤੇ।
ਪਰੇਸ਼ਾਨੀ ਕਿੱਡੀ ਹੈ ਔਰ ਉਹਨੂੰ ਤਾਂ ਉਹ ਬੰਦੇ ਤੇ ਕੋਈ ਐਕਸ਼ਨ ਨਹੀਂ, ਕੋਈ ਤੁਸੀਂ ਫੜਨਾ ਨਹੀਂ ਸੀ।